ਜਦੋਂ ਕਲਗੀਧਰ ਪਾਤਸ਼ਾਹ ਜੀ ਗੜ੍ਹੀ ਚਮਕੌਰ ਤੋਂ ਜਾ ਰਹੇ ਨੇ, ਮੈਦਾਨੇ ਜੰਗ ਦੇ ਵਿੱਚ ਮਰਜੀਵੜੇ ਸਿੱਖ ਜਿਨ੍ਹਾਂ ਦੇ ਸਰੀਰ ਪਏ ਨੇ, ਦੁਮਾਲੇ ਖੁੱਲੇ ਨੇ, ਕੇਸ ਖੁੱਲੇ ਨੇ, ਕਲਗੀਧਰ ਪਾਤਸ਼ਾਹ ਨੇ ਚਰਨਾਂ 'ਚ ਜੋੜਾ ਨਹੀਂ ਪਾਇਆ। ਸਿੱਖੋ, ਕਦੇ ਸੋਚਿਆ ਕਰੋ, ਗੁਰੂ ਨੇ ਸਾਡੇ ਕੇਸਾਂ ਦਾ ਕਿੰਨਾ ਸਤਿਕਾਰ ਕੀਤਾ, ਚਰਨਾਂ 'ਚ ਜੋੜਾ ਨਹੀਂ ਪਾਇਆ। ਕਲਗੀਧਰ ਪਾਤਸ਼ਾਹ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਚਰਨਾਂ 'ਚ ਜੋੜਾ ਤੇ ਪਾਓ। ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਸਿੱਖੋ, ਇਹਨਾਂ ਪੈਰਾਂ ਦੇ ਵਿੱਚ ਕੰਡੇ ਵੱਜਣਗੇ ਮੈਂ ਜਰ ਲਵਾਂਗਾ, ਇਹਨਾਂ ਪੈਰਾਂ ਦੇ ਵਿੱਚ ਰੋੜ ਵੱਜਣਗੇ ਮੈਂ ਜਰ ਲਵਾਂਗਾ, ਪਰ ਜਦੋਂ ਮੇਰੇ ਖਾਲਸੇ ਦੇ ਦਮਾਲੇ ਨੂੰ, ਮੇਰੇ ਖਾਲਸੇ ਦੇ ਕੇਸਾਂ ਨੂੰ ਇਹ ਜੋੜਾ ਲੱਗਿਆ, ਉਹ ਮੇਰੇ ਤੋਂ ਜਰ ਨਹੀਂ ਹੋਣਾ, ਉਹ ਮੇਰੇ ਤੋਂ ਸਹਿ ਨਹੀਂ ਹੋਣਾ। ਤੇ ਕਲਗੀਧਰ ਪਾਤਸ਼ਾਹ ਨੇ ਚਰਨਾਂ 'ਚ ਜੋੜਾ ਨਹੀਂ ਪਾਇਆ। ਗੜ੍ਹੀ ਚਮਕੌਰ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਤੱਕ ਸਾਧ ਸੰਗਤ ਜੀ ਤੀਹ ਕਿਲੋਮੀਟਰ ਪੈਂਡਾ ਬਣਦਾ। ਕਦੇ ਜਾ ਕੇ ਦੇਖਿਓ, ਤੀਹ ਕਿਲੋਮੀਟਰ ਪੈਂਡਾ ਜਿਹੜਾ ਕਲਗੀਧਰ ਪਾਤਸ਼ਾਹ ਨੇ ਕਹਿਰ ਦੀ ਸਰਦੀ, ਠੰਡੀ ਰਾਤ, ਠੰਡੀਆਂ ਹਵਾਵਾਂ, ਬਰਫ਼ ਵਰਗੀ ਧਰਤੀ, ਜਿਸ ਧਰਤੀ ਤੇ ਤੁਰੇ ਜਾ ਰਹੇ ਨੇ। ਚਰਨਾਂ ਵਿੱਚ ਕੰਡੇ ਵੀ ਵੱਜੇ, ਰੋੜ ਵੀ ਵੱਜੇ, ਖੂਨ ਚੱਲ ਰਿਹਾ ਸਤਿਗੁਰਾਂ ਦੇ ਚਰਨਾਂ ਦੇ ਵਿੱਚੋਂ ਤੁਰੇ ਜਾ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਫਕੀਰ ਬਣ ਕੇ, ਕਿਉਂਕਿ ਸਾਧ ਸੰਗਤ ਜੀ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹੇ ਸਹਿਨ ਸਾ ਗੁਰੂ ਗੋਬਿੰਦ ਸਿੰਘ, ਸਤਿਗੁਰਾਂ ਵਰਗਾ ਦੁਨੀਆ ਤੇ ਕੋਈ ਬਾਦਸ਼ਾਹ ਨਹੀਂ ਆਇਆ। ਕਿਹਦੀ ਭਾਲ ਦੇ ਵਿੱਚਾਂ ਕਲਗੀਧਰ ਪਾਤਸ਼ਾਹ ਤੋਂ ਵੱਡਾ ਕੋਈ ਸਾਨੂੰ ਮਿਲ ਜਾਵੇਗਾ? ਕਦੇ ਇਤਿਹਾਸ ਪੜ੍ਹੋ, ਕਦੇ ਸੁਣੋ, ਸਾਨੂੰ ਕਲਗੀਧਰ ਪਾਤਸ਼ਾਹ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਗੁਰੂ ਨਹੀਂ ਮਿਲਣਾ। ਕਲਗੀਧਰ ਪਾਤਸ਼ਾਹ ਵਰਗਾ ਇੱਕ ਵੀ ਗੁਣ ਕਿਸੇ ਗੁਰੂ ਦੇ ਵਿੱਚ ਤੁਸੀਂ ਮਿਲਾ ਕੇ ਦਿਖਾ ਦਿਓ ਵੀ ਆਹ ਗੁਣ ਕਲਗੀਧਰ ਪਾਤਸ਼ਾਹ ਦੇ ਵਿੱਚ ਸੀ ਤੇ ਆਹ ਗੁਣ ਸਾਡੇ ਗੁਰੂ ਦੇ ਵਿੱਚ ਆ, ਇੱਕ ਵੀ ਗੁਣ ਮਿਲਾ ਨਹੀਂ ਸਕਦੇ ਕਲਗੀਧਰ ਪਾਤਸ਼ਾਹ ਜੀਆਂ ਦੇ ਨਾਲ। ਤੇ ਕਲਗੀਧਰ ਪਾਤਸ਼ਾਹ ਵਰਗਾ ਬਾਦਸ਼ਾਹ ਕੋਈ ਦੁਨੀਆ ਤੇ ਨਹੀਂ ਹੋਇਆ। ਜਦੋਂ ਕਿਤੇ ਕਲਗੀਧਰ ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੁੰਦੇ, ਸਵਾ ਲੱਖ ਦਾ ਚੰਦੋਆ ਤਾਣਿਆ ਜਾਂਦਾ ਤੰਬੂ, ਸਵਾ ਲੱਖ ਦਾ ਤਾਣਿਆ ਜਾਂਦਾ ਤੰਬੂ, ਸਵਾ ਲੱਖ ਦਾ ਚੰਦੋਆ ਤਾਣਿਆ ਜਾਂਦਾ। ਕਲਗੀਧਰ ਪਾਤਸ਼ਾਹ ਜੀ ਆਪਣੇ ਸੀਸ ਤੇ ਕਲਗੀ ਲਾਉਂਦੇ ਜਿਹਦੇ ਵਿੱਚ ਕਰੋੜਾਂ ਦਾ ਹੀਰਾ ਜੜਿਆ ਹੁੰਦਾ, ਕਰੋੜਾਂ ਦਾ ਹੀਰਾ ਜਿਹੜਾ ਦੂਰੋਂ ਹੀ ਦਮਕਾ ਮਾਰਦਾ, ਕਲਗੀਧਰ ਪਾਤਸ਼ਾਹ ਜੀ ਆਪਣੇ ਸੀਸ ਤੇ ਸਜਾਉਂਦੇ। ਦੁਨੀਆ ਦੇ ਬਾਦਸ਼ਾਹਾਂ ਦੀਆਂ ਕਲਗੀਧਰ ਪਾਤਸ਼ਾਹ ਦੇ ਤਖਤ ਤਖਤ ਨੂੰ ਦੇਖ ਕੇ ਨਿਗਾਹ ਝੁਕ ਜਾਂਦੀਆਂ ਜਦੋਂ ਕਿਤੇ ਕਲਗੀਧਰ ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੁੰਦੇ।
ਸਤਿਗੁਰਾਂ ਵਰਗਾ ਬਾਦਸ਼ਾਹ ਕੋਈ ਦੁਨੀਆ ਤੇ ਨਹੀਂ ਆਇਆ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਤੁਰਨ ਲੱਗੇ ਸੀ, ਉਹ ਸਵਾ ਲੱਖ ਦਾ ਡੇਢ ਜਿਹੜਾ ਤੰਬੂ ਅਗਨੀ ਭੇਟ ਕਰਕੇ ਤੁਰੇ ਨੇ, ਸਵਾ ਲੱਖ ਦਾ ਤੰਬੂ। ਤੇ ਸਾਧ ਸੰਗਤ ਜੀ, ਫਕੀਰ ਵੀ ਕੋਈ ਨਹੀਂ ਕਲਗੀਧਰ ਪਾਤਸ਼ਾਹ ਵਰਗਾ। ਗੜੀ ਚਮਕੌਰ ਨੂੰ ਛੱਡ ਕੇ ਤੁਰੇ ਨੇ, ਬਾਜ ਨਹੀਂ, ਤਾਜ ਨਹੀਂ, ਘੋੜਾ ਨਹੀਂ, ਨੰਗੇ ਚਰਨ, ਜਾਮਾ ਲੀਰੋ ਲੀਰ ਹੋਇਆ ਸਤਿਗੁਰਾਂ ਦਾ। ਵੇਖੋ ਸਿੱਖਾਂ ਦਾ ਗੁਰੂ ਤੁਰਿਆ ਜਾ ਰਿਹਾ। ਕਲਗੀਧਰ ਪਾਤਸ਼ਾਹ ਜਦੋਂ ਮੈਦਾਨੇ ਜੰਗ ਦੇ ਵਿੱਚ ਆਏ, ਸਾਹਮਣੇ ਦੋਨੋਂ ਸਾਹਿਬਜ਼ਾਦਿਆਂ ਦੀਆਂ ਸਤਿਗੁਰਾਂ ਦੇ ਲਾਲਾਂ ਦੇ ਸਰੀਰ ਪਏ ਨੇ। ਭਾਈ ਦਇਆ ਸਿੰਘ ਨੇ ਆਵਾਜ਼ ਮਾਰੀ, ਕਲਗੀਧਰ ਪਾਤਸ਼ਾਹ। ਕਲਗੀਧਰ ਪਾਤਸ਼ਾਹ ਰੁਕੇ, ਭਾਈ ਦਇਆ ਸਿੰਘ ਜੀ ਚੁੱਪ ਕਰ ਗਏ। ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ ਜੀ ਚੁੱਪ ਕਿਉਂ ਕਰਕੇ ਬੋਲੇ ਨਹੀਂ? ਬੋਲੋ। ਭਾਈ ਦਇਆ ਸਿੰਘ ਜੀ ਬੋਲੇ, ਸੱਚੇ ਪਾਤਸ਼ਾਹ ਤੁਸੀਂ ਤੇ ਆਉਂ ਲੰਘ ਗਏ ਜਿਵੇਂ ਤੁਹਾਡੇ ਕੁਝ ਲੱਗਦੇ ਹੀ ਨਹੀਂ, ਤੁਹਾਡੇ ਲਾਲ ਪਏ ਨੇ, ਤੁਸੀਂ ਤੇ ਆਉਂ ਲੰਘ ਚੁੱਕੇ ਹੋ ਜਿਵੇਂ ਤੁਹਾਡੇ ਕੁਝ ਲੱਗਦੇ ਹੀ ਨਹੀਂ, ਲਾਲ ਪਏ ਨੇ, ਘੱਟ ਤੋਂ ਘੱਟ ਕੱਫਣ ਤੇ ਪਾ ਜਾਓ। ਕਲਗੀਧਰ ਪਾਤਸ਼ਾਹ ਕਹਿੰਦੇ, ਸਾਡੇ ਸਾਰੇ ਹੀ ਲਾਲ ਨੇ, ਸਾਰੇ ਹੀ ਸਾਡੇ ਪੁੱਤਰ ਨੇ। ਤੇ ਕਲਗੀਧਰ ਪਾਤਸ਼ਾਹ ਨੂੰ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਰੇ ਤੁਹਾਡੇ ਪੁੱਤਰ ਨੇ, ਸੱਚੇ ਪਾਤਸ਼ਾਹ ਜਿਹੜੇ ਤੁਹਾਡੇ ਲਾਲਾਂ ਦੇ ਸਰੀਰ ਤੇ ਛਾਤੀ ਤੇ ਫੱਟ ਵੱਜੇ ਨੇ, ਤੁਹਾਡੇ ਵਾਲਾ ਗੁੱਸਾ ਇਹਨਾਂ ਬੈਰੀਆਂ ਨੇ ਤੁਹਾਡੇ ਲਾਲਾਂ ਤੇ ਕੱਢਿਆ ਏ। ਸਾਧ ਸੰਗਤ ਜੀ, ਜਦੋਂ ਕੋਈ ਦੁਸ਼ਮਣ ਕਿਸੇ ਨੂੰ ਮਾਰਦਾ, ਜਦੋਂ ਗੋਲੀ ਮਾਰਦਾ ਭਾਵੇਂ ਕਿ ਹਥਿਆਰ ਸ਼ਸਤਰ ਨਾਲ ਮਾਰਦਾ, ਜਦੋਂ ਮੌਤ ਹੋ ਜਾਂਦੀ ਹੈ ਫਿਰ ਕੋਈ ਵੀ ਵਾਰ ਨਹੀਂ ਕਰਦਾ। ਕਲਗੀਧਰ ਪਾਤਸ਼ਾਹ ਜੀਆਂ ਦੇ ਲਾਲ ਸਰੀਰ ਛੱਡ ਚੁੱਕੇ ਨੇ, ਪਰ ਇਹ ਦੁਸ਼ਮਣ ਬਾਰ ਬਾਰ ਵਾਰ ਕਰ ਰਹੇ ਨੇ, ਤੀਰ ਮਾਰ ਰਹੇ ਨੇ, ਕਿਰਪਾਨਾਂ ਦੇ ਫੱਟ ਮਾਰ ਰਹੇ ਨੇ। ਸਤਿਗੁਰਾਂ ਦੇ ਲਾਲਾਂ ਦੀ ਛਾਤੀ ਜਿਹੜੀ ਲੀਰੋ ਲੀਰ ਕਰ ਦਿੱਤੀ। ਭਾਈ ਦਇਆ ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਸਾਰੇ ਹੀ ਤੁਹਾਡੇ ਪੁੱਤਰ ਨੇ, ਪਰ ਤੁਹਾਡੇ ਲਾਲਾਂ ਤੇ ਸਾਰਾ ਗੁੱਸਾ ਤੁਹਾਡੇ ਵਾਲਾ ਕੱਢਿਆ ਏ। ਆਪ ਜੀਆਂ ਦੇ ਲਾਲਾਂ ਦੀ ਸਾਰੀ ਛਾਤੀ ਜਿਹਤੇ ਬੜੀ ਕਿਰਪਾਨਾਂ ਦੇ ਫੱਟ ਵੱਜੇ ਨੇ। ਜਦੋਂ ਕੱਲ ਦਾ ਦਿਨ ਆਵੇਗਾ, ਇੱਲਾਂ ਨੇ ਆਉਣਾ, ਆਪ ਜੀਆਂ ਦੇ ਲਾਲਾਂ ਦੀਆਂ ਲਾਲਾਂ ਦੇ ਸਰੀਰ ਦੇ ਵਿੱਚੋਂ ਮਾਸ ਚੂੰਡ ਚੂੰਡ ਕੇ ਖਾ ਜਾਣਾ। ਸੱਚੇ ਪਾਤਸ਼ਾਹ ਕੱਫਣ ਤੇ ਪਾ ਜਾਓ। ਸੱਚੇ ਪਾਤਸ਼ਾਹ ਗਰੀਬ ਤੋਂ ਗਰੀਬ ਮਾਪੇ ਵੀ ਆਪਣੇ ਕਿਤੇ ਘਰ ਦੇ ਵਿੱਚੋਂ ਕੋਈ ਪੁੱਤਰ ਚੜ੍ਹਾਈ ਕਰ ਜੇ, ਗਰੀਬ ਤੋਂ ਗਰੀਬ ਮਾਪੇ ਵੀ ਕੱਫਣ ਤੇ ਪਾ ਦਿੰਦੇ ਨੇ। ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਹੋਏ ਹੋਏ ਨੇ।
ਕੱਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ ਸੱਚੇ ਪਾਤਸ਼ਾਹ? ਗਰੀਬ ਤੋਂ ਗਰੀਬ ਵੀ ਕੱਫਣ ਤੇ ਪਾ ਦਿੰਦਾ, ਆਪਣੇ ਲਾਲਾਂ ਨੂੰ ਕੱਫਣ ਤੇ ਪਾ ਜਾਓ। ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ ਜੀ, ਕੱਲ ਦਾ ਦਿਨ ਆਵੇਗਾ ਜਦੋਂ ਕਿਤੇ ਬਾਜ ਆਉਣਗੇ, ਲਾਉਣਗੀਆਂ ਮੇਰੇ ਲਾਲਾਂ ਦੇ ਸਰੀਰ ਦੇ ਵਿੱਚੋਂ ਮਾਸ ਨੂੰ ਲੈ ਕੇ ਜਿੰਨੀ ਉੱਚੀ ਉੱਡਣਗੀਆਂ ਓਨੀ ਉੱਚੀ ਮੇਰੇ ਖਾਲਸੇ ਦੇ ਨਿਸ਼ਾਨ ਝੂਲਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੰਨੀ ਉੱਚੀ।